ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਪੱਤਰਕਾਰ ਬਾਬਾ ਗੁਰਦਿਆਲ ਬੋਲਦਾ ਜੀ, Gds news channel ਤੋਂ।
ਹਾਂਜੀ ਹਾਂਜੀ, ਦੱਸੋ ਸਰ, ਦੱਸੋ ਦੱਸੋ।
ਖਾਰਾ ਸਾਹਿਬ, ਇੱਕ ਨਿਊਜ਼ ਚੱਲਦੀ ਪਈ ਆ ਕਿਸੇ ਨਿੱਜੀ ਚੈਨਲ ਤੇ ਕਿ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਨੇ ਉਹ ਅੰਮ੍ਰਿਤਪਾਲ ਦੇ ਨਾਲ ਨਹੀਂ ਰਹਿਣਾ ਚਾਹੁੰਦੇ ਤੇ ਅੰਮ੍ਰਿਤਪਾਲ ਨਸ਼ੇ ਦਾ ਆਦੀ ਹੋ ਹੋ ਚੁੱਕਾ ਹੈ।
ਹਾਂਜੀ। ਹਾਂ। ਨਹੀਂ ਸਰ, ਇਹ ਇੱਕ ਬੇਤੁਕੀਆਂ ਗੱਲਾਂ ਨੇ, ਇੱਕ ਸਟੇਟ ਦੀਆਂ ਗੱਲਾਂ ਬਣਾਈਆਂ ਨੇ, ਕਿਉਂਕਿ ਸਟੇਟ ਨੂੰ ਡਰ ਪੈ ਰਿਹਾ। ਸਟੇਟ ਨੂੰ ਡਰ ਹੈ ਕਿ ਲੋਕ ਇਕੱਠੇ ਹੋ ਕੇ ਭਾਈ ਅੰਮ੍ਰਿਤਪਾਲ ਦੇ ਨਾਲ ਤੁਰ ਪਏ ਨੇ।
ਹਾਂਜੀ
ਸੋ ਇਹ ਕਿ ਸਟੇਟ ਜਾਣਬੁੱਝ ਕੇ ਗੁੰਮਰਾਹ ਕਰ ਰਹੀ ਹੈ।
ਹਾਂਜੀ।
ਕੋਈ ਵੀ ਇਹਨਾਂ ਦਾ ਬੰਦਾ ਆਪਸ ਵਿੱਚ ਲੜਿਆ ਨਹੀਂ, ਕੋਈ ਐਸੀ ਗੱਲ ਨਹੀਂ, ਇਹ ਇੱਕ ਬੇਤੁਕੀਆਂ ਗੱਲਾਂ ਨੇ। ਜੇਲ੍ਹ ਦੇ ਅੰਦਰੋਂ ਕੌਣ ਫੈਲਾ ਰਿਹਾ ਹੈ?
ਹੂੰ।
ਸੋ ਇੱਕ ਡਾਊਟ ਹੈ, ਜੇਲ੍ਹ ਦੇ ਅੰਦਰੋਂ ਨਾ ਤਾਂ ਕੋਈ ਇੰਟਰਵਿਊ ਹੋਵੇ, ਨਾ ਕੋਈ ਡਾਕੂਮੈਂਟ ਲਿਖ ਕੇ ਬਾਹਰ ਆਉਂਦਾ, ਨਾ ਕੋਈ ਐਸੀ ਗੱਲ ਹੈ।
ਹੂੰ।
ਇੱਕ ਜਾਣਬੁੱਝ ਕੇ ਵਿਸਾਖੀ ਨੂੰ ਟਾਰਗੇਟ ਕਰਨ ਦੇ ਲਈ ਇਹ ਜਾਣਬੁੱਝ ਕੇ ਗੱਲਾਂ ਬਣਾਈਆਂ ਜਾ ਰਹੀਆਂ।
ਖਾਰਾ ਸਾਹਿਬ, ਇਹ ਇਹ ਜਿਹੜੀਆਂ ਗੱਲਾਂ ਦਾ ਖੁਲਾਸਾ ਏ ਜਿਹੜਾ ਔਜਲਾ ਏ, ਔਜਲੇ ਨੇ ਕੀਤਾ ਏ ਕਿ ਇੱਕ ਭਗਵੰਤ ਸਿੰਘ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਨੇ ਕੀਤਾ ਹੋਇਆ ਏ?
ਬਿਲਕੁਲ ਨਹੀਂ, ਮੈਂ ਭਗਵੰਤ ਬਾਜੇਕੇ ਨੂੰ ਮਿਲ ਕੇ ਆਇਆ ਸੀ ਜੇਲ੍ਹ ਦੇ, ਬਠਿੰਡੇ ਜੇਲ੍ਹ ਦੇ ਅੰਦਰ ਹੈ, ਤਾਂ ਮੈਂ ਇਹਨੂੰ ਲਫ਼ਜ਼ ਪੁੱਛਿਆ, ਕਹਿੰਦਾ ਉਹ ਕਹਿੰਦਾ ਸੀ ਕਿ ਬੰਦਾ ਮੇਰੇ ਕੋਲ ਆ ਜਾਏ ਜਿਹਨੇ ਗੱਲ ਬਣਾਈ ਹੈ। ਉਹਨੇ ਤਾਂ ਗਾਲ ਬਹੁਤ ਮਾੜੀ ਕੱਢੀ ਸੀ, ਉਹ ਕਹਿੰਦਾ ਮੈਂ ਕਦੋਂ ਇਹੋ ਜਿਹੀ ਗੱਲ ਕਰਦਾ।
ਹੂੰ
ਸੋ ਇੱਕ ਜਾਣ ਬੁੱਝ ਕੇ ਗੱਲਾਂ ਕੀਤੀਆਂ ਨੇ, ਨਾ ਤਾਂ ਔਜਲਾ ਕਿਸੇ ਦੇ ਉਲਟਾ, ਨਾ ਆਪਣਾ ਦੂਜਾ ਪ੍ਰਧਾਨ ਮੰਤਰੀ ਉਲਟਾ ਕਿਸੇ ਦੇ, ਸਾਰੇ ਇਕੱਠੇ ਨੇ।
ਹੂੰ।
ਉਹ ਜੇਲ੍ਹਾਂ ਇਹਨਾਂ ਨੇ ਸਰਕਾਰ ਨੇ ਜਾਣ ਕੇ ਅਲੱਗ ਕਰਤੀਆਂ ਨੇ ਉਹਨਾਂ ਦੀਆਂ।
ਉਹਨਾਂ ਦੇ ਵਿੱਚ ਇੱਕ ਇੱਕ ਗੱਲ ਹੋਰ ਵੀ ਕਹੀ ਜਾ ਕਹੀ ਜਾ ਰਹੀ ਆ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦਾ ਜਿਹੜੇ ਚਾਚਾ ਜੀ, ਉਹਨਾਂ ਦੀ ਆਪਸ ਦੇ ਵਿੱਚ ਪੂਰੀ ਬਣਦੀ ਏ ਤੇ ਬਾਕੀ ਸਾਥੀਆਂ ਦੇ ਨਾਲ ਨਹੀਂ ਬਣਦੀ। ਜਿਹੜਾ ਰਵੱਈਆ ਏ ਭਾਈ ਅੰਮ੍ਰਿਤਪਾਲ ਦਾ, ਉਹ ਤਾਨਾਸ਼ਾਹੀ ਰਵੱਈਆ ਏ।
ਨਹੀਂ, ਐਸੀ ਕੋਈ ਗੱਲ ਨਹੀਂ, ਦੋ ਸਾਲ ਦੇ ਬਾਅਦ ਹੀ ਗੱਲਾਂ ਆਈਆਂ ਨੇ, ਪਹਿਲੋਂ ਕਿਉਂ ਨਹੀਂ ਆਈਆਂ? ਸੋ ਇੱਕ ਜਾਣਬੁੱਝ ਕੇ ਸਰਕਾਰ ਨੇ ਇੱਕ ਚਾਲ ਖੇਡ ਰਹੀ ਹੈ, ਤੇ ਪਰ ਉਹ ਆਪਦੀ ਚਾਲ 'ਚ ਸਰਕਾਰ ਜਿਹੜੀ ਉਹ ਕਾਮਯਾਬ ਨਹੀਂ ਹੋਣੀ।
ਹੂੰ। ਵੇਖੋ ਖਾਰਾ ਸਾਹਿਬ, ਪਹਿਲੋਂ ਤਾਂ ਨਹੀਂ ਇਹ ਗੱਲਾਂ ਬਾਹਰ ਆਈਆਂ ਕਿਉਂਕਿ ਉਹਨਾਂ ਤੱਕ ਜਿਹੜਾ ਸੰਪਰਕ ਨਹੀਂ ਸੀ ਹੋ ਰਿਹਾ, ਕਿਉਂਕਿ ਹੁਣ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਨੇ ਉਹ ਪੰਜਾਬ ਆ ਚੁੱਕੇ ਨੇ ਤੇ ਤਾਂ ਕਰਕੇ ਇਹ ਨਾ ਹੋ ਵੀ ਸਕਦਾ ਕਿ ਉਹਨਾਂ ਨੇ ਪੁਲਿਸ ਦੇ ਅੱਗੇ ਇਹ ਜਿਹੜੀਆਂ ਇਹ ਗੱਲਾਂ ਰੱਖੀਆਂ ਹੋਣ।
ਨਹੀਂ, ਬਿਲਕੁਲ ਨਹੀਂ। ਕਾਰਨ ਕੀ ਹੈ, ਪੁਲਿਸ ਕੋਲ ਨਾ ਅੱਠ ਸੱਤ ਅੱਠ ਦਿਨ ਰਿਮਾਂਡ 'ਚ ਰਹੇ ਨੇ, ਉਦੋਂ ਗੱਲ ਕੋਈ ਬਾਹਰ ਨਹੀਂ ਆਈ।
ਹੂੰ ਹੂੰ
ਹੁਣ ਜੇਲ੍ਹ 'ਚ ਜਾ ਕੇ ਕਿਉਂ ਆ ਰਹੀਆਂ ਨੇ? ਜੇਲ੍ਹ 'ਚ ਤਾਂ ਕੋਈ ਬੰਦਾ ਬਾਹਰਲਾ ਮਿਲ ਹੀ ਨਹੀਂ ਸਕਦਾ, ਇੱਕ ਜਾਂ ਤਾਂ ਫੈਮਿਲੀ ਮੈਂਬਰ ਮਿਲ ਸਕਦੇ ਜਾਂ ਐਡਵੋਕੇਟ ਮਿਲ ਸਕਦਾ।
ਹੂੰ।
ਸੋ ਇਮਾਨ ਸਿੰਘ ਖਾਰਾ ਮੇਰਾ ਲੜਕਾ ਮਿਲ ਕੇ ਆਇਆ, ਪਟਿਆਲੇ ਮਿਲ ਕੇ ਆਇਆ, ਮੈਂ ਬਠਿੰਡੇ ਜੇਲ੍ਹ 'ਚ ਮਿਲ ਕੇ ਆਇਆ, ਕੋਈ ਵੀ ਸਿੰਗਲ ਇਹੋ ਜਿਹੀ ਗੱਲ ਬਾਹਰ ਨਹੀਂ ਆਈ।
ਹਾਂਜੀ ਹਾਂਜੀ।
ਸੋ ਕੁਝ ਬੰਦੇ ਜਾਣਬੁੱਝ ਕੇ ਫੈਲਾ ਰਹੇ ਨੇ, ਕੋਈ ਉਹਨਾਂ ਦੇ ਬਾਰੇ ਨਹੀਂ ਕਹਿ ਸਕਦੇ।
ਕੀ ਖਾਰਾ ਸਾਹਿਬ, ਲੱਗਦਾ ਹੈ ਕਿ ਇਹ ਅੰਮ੍ਰਿਤਪਾਲ ਦੇ ਗਰੁੱਪ ਨੂੰ ਤੋੜਨ ਦੀਆਂ ਗੱਲਾਂ ਹੋ ਰਹੀਆਂ ਨੇ?
ਇਹ ਕਾਰਨ ਕੀ ਹੈ, ਪੰਜਾਬ ਦੇ ਅੰਦਰ ਇੱਕ ਪਿੰਡਾਂ 'ਚ ਤਰਸੱਲੀ ਮੱਚ ਚੁੱਕੀ ਹੈ ਕਿ ਲੋਕ ਭਾਈ ਅੰਮ੍ਰਿਤਪਾਲ ਦੇ ਨਾਲ ਤੁਰ ਪਏ ਨੇ।
ਹੂੰ।
ਤਾਂ ਹੁਣ ਇਹਨਾਂ ਨੂੰ ਪਤਾ ਕਿ ਦੋ ਹਜ਼ਾਰ ਸਤਾਈ ਦੂਰ ਨਹੀਂ, ਤੇ ਉਸ ਤੋਂ ਡਰਦੇ ਹੋਈ ਸਰਕਾਰ ਜਿਹੜੀ ਹੈ ਜਾਂ ਆਪੋਜੀਟ ਜਿਹੜੇ ਇਹਨਾਂ ਦੇ ਭਾਈਵਾਲ ਨੇ, ਚਾਹੇ ਉਹ ਕਾਂਗਰਸ ਹੈ, ਅਕਾਲੀ ਹੈ, ਭਾਜਪਾ ਹੈ, ਉਹ ਸਾਰੇ ਵਨ ਸਾਈਡਡ ਨੇ, ਇਕੱਲੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਚੱਲ ਰਹੇ।
ਅੱਛਾ ਜੀ। ਹਾਂਜੀ, ਅੱਛਾ ਜੀ। ਖਾਰਾ ਸਾਹਿਬ, ਇੱਕ ਹੋਰ ਮੈਨੂੰ ਦੱਸਿਓ ਕਿ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਆ, ਉਹਨਾਂ ਨੇ ਜਿਹੜੀ ਭੁੱਖ ਹੜਤਾਲ ਹੈ ਉਹ ਉਹਨਾਂ ਦੀ ਲਗਾਤਾਰ ਜਾਰੀ ਹੈ?
ਦੇਖੋ, ਭੁੱਖ ਹੜਤਾਲ ਬਾਰੇ ਤਾਂ ਮੈਨੂੰ ਇਹਨੇ ਹੁਣ ਸ਼ਾਇਦ ਨੌਲੇਜ ਨਹੀਂ, ਕੱਲ੍ਹ ਤੋਂ ਬਾਅਦ ਕੀ ਹੋਇਆ। ਤਾਂ ਅਦਾਲਤ ਦੇ ਅੰਦਰ ਇੱਕ ਦਰਖਾਸਤ ਲਾਈ ਸੀ ਅਸੀਂ ਇੱਥੇ ਅਜਨਾਲੇ, ਮਿਸਟਰ ਰਿਤੂ ਰਾਜ ਸੰਧੂ ਐਡਵੋਕੇਟ ਨੇ, ਉਹ ਪੰਦਰਾਂ ਤਰੀਕ ਹੈ, ਮਾਣਯੋਗ ਅਦਾਲਤ ਨੇ ਇੱਕ ਸਟੇਟਸ ਰਿਪੋਰਟ ਮੰਗਾਈ ਹੈ ਜੇਲ੍ਹ ਦੇ ਵਿੱਚੋਂ, ਤਾਂ ਦੋ ਪੰਦਰਾਂ ਤਰੀਕ ਨੂੰ ਖੁਲਾਸਾ ਹੋ ਜਾਊਗਾ, ਕਿਉਂਕਿ ਜੇਲ੍ਹ ਸੁਪਰਡੈਂਟ ਜਿਹੜਾ ਉਹਨਾਂ ਨੂੰ ਇੱਕ ਉਹਨਾਂ ਦੇ ਫੰਡਾਮੈਂਟਲ ਰਾਈਟ ਹੈ, ਜੇਲ੍ਹ ਮੈਨੂਅਲ ਦੇ ਮੁਤਾਬਕ ਉਹਨਾਂ ਨੂੰ ਗੁਰੂ ਘਰ ਜਾਣ ਦੀ ਇਜਾਜ਼ਤ ਹੁੰਦੀ ਹੈ, ਪਰ ਉੱਥੇ ਧੱਕਾ ਕਰ ਰਹੇ ਨੇ, ਆਹੀ ਗੱਲ ਹੈ।
ਹਾਂਜੀ ਹਾਂਜੀ। ਹੁਣ ਗੁਰੂ ਘਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਕਾਰਨ ਕੀ ਵੱਡਾ?
ਦੇਖੋ, ਇਹੀ ਜੇਲ੍ਹ ਸੁਪਰਡੈਂਟ ਨੂੰ ਜੱਜ ਸਾਹਿਬ ਨੇ ਇੱਕ ਸਟੇਟਸ ਰਿਪੋਰਟ ਮੰਗੀ ਹੈ ਕਿ ਤੁਹਾਨੂੰ ਪ੍ਰੋਬਲਮ ਕੀ ਹੈ, ਉਹ ਆ ਕੇ ਦੱਸਣਗੇ ਕੀ ਗੱਲ ਹੈ, ਪਰ ਕਿਸੇ ਹਾਲਤ 'ਚ ਰੋਕ ਨਹੀਂ ਸਕਦੇ।
ਹੂੰ।
ਕਾਰਨ ਕੀ ਹੈ? ਜੇਲ੍ਹ ਤੋਂ ਬਾਹਰ ਭੱਜਣੋਂ ਰਹੇ, ਗੁਰਦੁਆਰੇ ਜਾ ਕੇ ਉਹਨਾਂ ਨੇ ਕੀ ਉੱਥੇ ਕੋਈ ਕੋਈ ਅੱਡ ਅਟੈਕ ਕਰਨਾ ਹੈ। ਸੋ ਇੱਕ ਜਾਣਬੁੱਝ ਕੇ ਕਰ ਰਹੇ ਨੇ, ਇੱਕ ਸਿੱਖਾਂ ਨੂੰ ਥਰਡ ਡਿਗਰੀ ਮੈਂ ਕਹੂੰਗਾ ਉਹਨਾਂ ਨੂੰ ਬਣਾ ਰਿਹਾ।
ਇਹ ਜਿਹੜੀ ਭੁੱਖ ਹੜਤਾਲ ਹੈ ਇਹ ਇਕੱਲੀ ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਹੀ ਰੱਖੀ ਗਈ ਹੈ ਕਿ ਜਾਂ ਉਹਨਾਂ ਦੇ ਜਿਹੜੇ ਨਾਲ ਸਾਥੀ ਉਹਨਾਂ ਵੱਲੋਂ ਵੀ ਰੱਖੀ ਗਈ ਹੈ?
ਨਹੀਂ, ਇਸ ਗੱਲ ਬਾਰੇ ਮੈਨੂੰ ਨੌਲੇਜ ਨਹੀਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ।
ਪਰ ਇਹ ਜਿਹੜੀਆਂ ਗੱਲਾਂ ਜਿਹੜੀਆਂ ਹੁੰਦੀਆਂ ਪਈਆਂ ਨੇ, ਜਿਹੜੀਆਂ ਨਿਊ ਚੈਨਲ ਤੇ ਨਿਊਜ਼ਾਂ ਚੱਲਦੀਆਂ ਪਈਆਂ ਨੇ, ਇਹਨਾਂ ਨੂੰ ਤੁਸੀਂ ਕੀ ਸਮਝਦੇ ਜੋ?
ਨਹੀਂ, ਇਹ ਸਰਕਾਰ ਜਾਣਬੁੱਝ ਕੇ ਤੋੜ ਰਹੀ ਹੈ। ਸਰਕਾਰ ਇਹ ਮੈਸੇਜ ਪਹੁੰਚਾਉਣਾ ਚਾਹੁੰਦੀ ਹੈ ਕਿ ਇਹ ਦਸੇ ਬੰਦੇ ਅਲੱਗ-ਅਲੱਗ ਨੇ, ਭਾਈ ਅੰਮ੍ਰਿਤਪਾਲ ਦਾ ਸਟੇਟਸ ਹੈ ਜਿਹੜਾ ਉਹ ਜ਼ੀਰੋ ਕਰਨਾ ਚਾਹੁੰਦੇ ਨੇ, ਪਰ ਹੋਣਾ ਨਹੀਂ ਹੁਣ, ਬਸ ਉਹ ਟਾਈਮ ਲੰਘ ਚੁੱਕਾ।
ਹੂੰ, ਠੀਕ ਹੈ ਜੀ।
ਲੋਕ ਨਾਲ ਨੇ, ਦਿਲੋਂ ਨਾਲ ਨੇ ਜੀ।
ਲੋਕਾਂ ਨੂੰ ਕੀ ਮੈਸੇਜ ਰਹੇਗਾ ਅਖੀਰ ਤੇ?
ਲੋਕਾਂ ਨੂੰ ਤਾਂ ਮੇਰੀ ਇਹੀ ਬੇਨਤੀ ਹੈ, ਸਰਕਾਰ ਦੇ ਇਹਨਾਂ ਇਹੋ ਜਿਹੇ ਜਿਹੜੇ ਹੱਥ ਕੰਡੇ ਅਪਣਾ ਰਹੇ ਨੇ ਉਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਇਹਨਾਂ ਦਸਾਂ ਬੰਦਿਆਂ 'ਚ ਕੋਈ ਆਪਸ ਵਿੱਚ ਵਿਤਕਰਾ ਨਹੀਂ, ਬੜਾ ਵਧੀਆ ਨੇ, ਜੇਲ੍ਹਾਂ ਅਲੱਗ-ਅਲੱਗ ਸਰਕਾਰ ਨੇ ਕੀਤੀਆਂ ਨੇ, ਅਜਿਹੀ ਕੋਈ ਗੱਲ
ਇੱਕ ਗੱਲ ਹੋਰ ਖਾਰਾ ਸਾਹਿਬ ਮੈਨੂੰ ਇੱਥੇ ਯਾਦ ਆ ਗਈ ਏ, ਕਹਿੰਦੇ ਨੇ ਕਿ ਅੰਮ੍ਰਿਤਪਾਲ ਜੀ, ਭਾਈ ਅੰਮ੍ਰਿਤਪਾਲ ਜੀ ਰਿਸ਼ਵਤ ਦੇ ਕੇ ਤੇ ਵਾਈਫਾਈ ਦਾ ਜਿਹੜਾ ਇਸਤੇਮਾਲ ਕਰਦੇ ਨੇ ਜੇਲ੍ਹ ਦੇ ਵਿੱਚ।
ਨਹੀਂ। ਬਿਲਕੁਲ ਗਲਤ ਹੈ, ਪੋਸੀਬਲ ਹੀ ਹੈ ਨਹੀਂ। ਰਿਸ਼ਵਤ ਕਿਵੇਂ ਚੱਲੇਗੀ? ਤੁਸੀਂ ਮੁਲਜ਼ਮ ਬਣਾਓ ਨਾ, ਉੱਥੋਂ ਦੇ ਜੇਲ੍ਹ ਸੁਪਰਡੈਂਟ ਨੂੰ ਮੁਲਜ਼ਮ ਬਣਾਓ।
ਹੂੰ ਹੂੰ ਹੂੰ
ਜੇ ਫਾਈਲ ਦੇ ਉੱਪਰ ਤੁਸੀਂ ਹੈ ਨਹੀਂ, ਕੋਈ ਦਰਖਾਸਤ ਨਹੀਂ ਦੇ ਰਹੇ, it means ਤੁਸੀਂ ਝੂਠੇ ਹੋ, ਤੁਹਾਡੀ ਸਟੇਟ ਝੂਠੀ ਆ, ਉਹਨੂੰ ਕਹੋ ਦੇਵੇ ਦੇ ਅਗੇਂਸਟ।
ਹੂੰ। ਆ ਨਿਊਜ਼ ਦੇ ਤਹਿਤ ਜਿਹੜੀ ਨਿਊਜ਼ ਚੱਲਦੀ ਪਈ ਉਹਦੇ ਤਹਿਤ ਦਲਜੀਤ ਸਿੰਘ ਕਲਸੀ ਕਹਿੰਦਾ ਹੈ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ ਵਿਚਾਰਧਾਰਾ ਏ ਦੀਪ ਸਿੱਧੂ ਦੇ ਨਾਲ ਨਹੀਂ ਮੇਲ ਖਾਂਦੀ।
ਦੇਖੋ, ਇਹ ਬੇਤੁਕੀਆਂ ਗੱਲਾਂ ਨੇ, ਇਹਨਾਂ ਗੱਲਾਂ ਦਾ ਕੋਈ ਵੀ ਸੱਚ ਨਹੀਂ ਹੋ ਸਕਦਾ।
ਹਾਂਜੀ।
ਜਦੋਂ ਮਿਸਟਰ ਕਲਸੀ ਤਾਂ ਬਹੁਤ ਜ਼ਿਆਦਾ ਜਿਹੜੀ ਅਟੈਚਮੈਂਟ ਹੈ ਭਾਈ ਅੰਮ੍ਰਿਤਪਾਲ ਨਾਲ ਹੈ, ਦੇਖੋ ਨਾ, ਜਿਹੜੇ ਬੰਦਿਆਂ ਦੀ ਜ਼ਿਆਦਾ ਅਟੈਚਮੈਂਟ ਹੈ ਉਹਨਾਂ ਤੋਂ ਇਹ ਜਿਹੜੇ ਹਮਲੇ ਕਰਾ ਰਹੇ ਨੇ ਗੱਲਾਂ ਦੇ, ਸੋ ਇਹ ਗਲਤ ਹੋ ਰਿਹਾ।
ਹੂੰ ਹੂੰ ਠੀਕ ਹੈ ਜੀ, ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।